ਅਕਾਲ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਐਨਆਈਐਸ ਚੌਂਕ ਤੋਂ ਨਗਰ ਨਿਗਮ ਪਟਿਆਲਾ ਦੇ ਵੱਲ ਜਾਂਦੇ ਹੋਏ ਰੋਡ ਤੇ, ਤਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਐਸੀ ਡਰੇਨ ਜਿਹੜੀ ਕਿ ਨਗਰ ਨਿਗਮ ਪਟਿਆਲਾ ਦੀ ਆਪਣੀ ਹੀ ਬਿਲਡਿੰਗ ਦੇ ਪਿੱਛੇ ਲੰਘ ਹੋ ਕੇ ਲੰਘਦੀ ਹੈ। ਤੁਸੀਂ ਇਸ ਡਰੇਨ ਦਾ ਹਾਲ ਦੇਖ ਸਕਦੇ ਹੋ ਲੋਕੋ ਵੀ ਕੀ ਹਾਲ ਹੈ। ਜਿਹੜੀ ਨਗਰ ਨਿਗਮ ਪਟਿਆਲਾ ਲੋਕਾਂ ਨੂੰ ਬੇ- ਬੁਨਿਆਦੀ ਬਿਹਤਰ ਸਹੂਲਤਾਂ ਦੇਣ ਦਾ ਵਾਅਦਾ ਕਰਦੀ ਹੈ, ਉਹਨਾਂ ਤੋਂ ਪ੍ਰਾਪਰਟੀ ਟੈਕਸ, ਕਾਓ ਸੈਸ, ਹੋਰ ਕਈ ਤਰ੍ਹਾਂ ਦੇ ਜਿਹੜੇ ਹੈ ਟੈਕਸ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਚੋਂ ਲੈਂਦੀ ਹੈ ਤਾਂ ਕਿ ਅਸੀਂ ਤੁਹਾਨੂੰ ਸਹੂਲਤਾਂ ਦੇਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਆਪਣੇ ਹੀ ਦਫ਼ਤਰ ਦੇ ਪਿੱਛੇ ਬਣੀ ਡਰੇਨ ਦਾ ਕਿੰਨਾ ਮਾੜਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਡਰੇਨ 'ਚ ਕਾਈ ਜੰਮੀ ਪਈ ਹੈ, ਸਾਰੇ ਪਾਸੇ ਬੁਰਾ ਹਾਲ ਹੈ। ਆ ਤੁਸੀਂ ਸਾਰੀ ਡਰੇਨ ਦਾ ਹਾਲਾਤ ਦੇਖ ਸਕਦੇ ਹੋ, ਕੀ ਹਾਲ ਕੀਤਾ ਹੈ। ਜੰਗਲੀ ਜੜੀ ਬੂਟੀ, ਗੰਦਾ ਪਾਣੀ, ਕਾਈ ਜੰਮੀ ਹੋਈ, ਬੁਰਾ ਹਾਲ, ਕੋਈ ਪੁੱਛਣ ਵਾਲਾ ਨਹੀਂ ਹੈ। ਦੱਸੋ ਕਿਆ ਸਫਾਈ ਦੇ ਪ੍ਰਬੰਧ ਇਹ ਸ਼ਹਿਰ 'ਚ ਕਰਨਗੇ ਜਿਹੜੇ ਆਪਣੇ ਦਫ਼ਤਰ ਦੇ ਪਿੱਛੇ ਲੰਘ ਰਹੀ ਡਰੇਨ ਨੂੰ ਸਾਫ਼ ਨਹੀਂ ਕਰ ਸਕਦੇ? ਹਾਲਾਂਕਿ ਡਾਕਟਰ ਰਵਜੋਤ ਸਿੰਘ ਲੋਕਲ ਬਾਡੀ ਮੰਤਰੀ, ਜਿਹੜੇ ਕਿ ਨਗਰ ਨਿਗਮ ਨੂੰ ਦੇ ਮੰਤਰੀ ਹੁੰਦੇ ਹਨ, ਉਹ ਆਏ ਕੇ ਵੀ ਗਏ ਹਨ, ਕਹਿ ਕੇ ਵੀ ਗਏ ਹਨ ਵੀ ਸ਼ਹਿਰ ਪਟਿਆਲਾ ਬੜਾ ਗੰਦਾ ਕੀਤਾ ਹੋਇਆ। ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸੀਨੀਅਰ ਡਿਪਟੀ ਮੇਅਰ ਨੂੰ, ਡਿਪਟੀ ਮੇਅਰ ਨੂੰ, ਸਾਰਿਆਂ ਨੂੰ ਕਹਿ ਕੇ ਗਏ ਹਨ ਵੀ ਤੁਸੀਂ ਪਟਿਆਲਾ ਦੇ ਹਾਲਾਤ ਬੜੇ ਮਾੜੇ ਕੀਤੇ ਹੋਏ ਹਨ। ਕੀ ਗੱਲ, ਤੁਸੀਂ ਕੋਈ ਕੰਮਕਾਜ ਨਹੀਂ ਕਰਦੇ ਕਿ ਕੰਮ ਕਰਨ ਦਾ ਦਿਲ ਨਹੀਂ ਕਰਦਾ? ਉਹਨਾਂ ਨੇ ਝਾੜਾਂ ਵੀ ਪਾਈਆਂ, ਪਰ ਇਹ ਲੋਕਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਜਿਸ ਦੀ ਤਾਜ਼ਾ ਮਿਸਾਲ ਅਸੀਂ ਤੁਹਾਨੂੰ ਅੱਜ ਸਵੇਰ ਦੀ, ਜਿੱਥੇ ਰਵਜੋਤ ਸਿੰਘ ਮੰਤਰੀ ਖੁਦ ਕੂੜਾ ਚੈੱਕ ਕਰਕੇ ਗਏ ਸੀਗੇ, ਉਸ ਥਾਂ ਤੇ ਫਿਰ ਕੂੜੇ ਦਾ ਢੇਰ ਉਵੇਂ ਕਾ ਉਵੇਂ ਪਿਆ ਹੈ ਪਿਆ ਵੀ ਪਹਿਲਾਂ ਵੱਡੀ ਮਾਤਰਾ 'ਚ ਪਿਆ ਸੀ, ਫਿਰ ਵੱਡੀ ਘੱਟ ਮਾਤਰਾ ਵਿੱਚ ਪਿਆ ਸੀਗਾ। ਤਾਂ ਤੁਸੀਂ ਹੁਣ ਦੂਜੀ ਵੀਡੀਓ ਵਿੱਚ ਸਾਡੀ ਨਗਰ ਨਿਗਮ ਦੇ ਦਫ਼ਤਰ ਦੇ ਪਿੱਛੇ ਜਾਰੀ ਡਰੇਨ ਦੇ ਹਾਲਾਤਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਮੇਰੇ ਦੋਸਤੋ ਵੀ ਇਸ ਡਰੇਨ ਦਾ ਦੇਖੋ ਕਿਆ ਹਾਲ ਹੈ, ਦੇਖੋ ਕਿਆ ਹਾਲ ਕੀਤਾ ਹੋਇਆ ਹੈ। ਇਹਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਸਾਫ਼ ਕਰਨ ਵਾਲਾ ਨਹੀਂ ਹੈ। ਹਾਲਾਂਕਿ ਪਤਾ ਨਹੀਂ ਇਸ ਡਰੇਨ ਦੀ ਸਫਾਈ ਦੇ ਕਿੰਨੀ ਵਾਰ ਕੋਈ ਵਿਭਾਗੀ ਤੌਰ ਤੇ ਸ਼ਾਇਦ ਆਰਡਰ ਹੋਏ ਹੋਣ, ਟੈਂਡਰ ਪਾਸ ਹੋਏ ਹੋਣ, ਪਰ ਉਹ ਜੇ ਹੋਏ ਆ ਤਾਂ ਫਿਰ ਸਫਾਈ ਕਿਉਂ ਨਹੀਂ ਹੋਈ, ਇਹ ਵੀ ਤੁਸੀਂ ਦੇਖਣ ਵਾਲੀ ਗੱਲ। ਦੇਖ ਲਓ ਕਿਵੇਂ ਜੜੀਆਂ ਬੂਟੀਆਂ, ਜੰਗਲ, ਕਾਈ, ਜਾਨਵਰ, ਪਤਾ ਨਹੀਂ ਕਿਆ ਕਿਆ ਇਹਦੇ ਵਿੱਚ ਪਿਆ ਹੋਣਾ। ਬੁਰਾ ਹਾਲ ਹੈ, ਬੁਰਾ ਹਾਲ। ਆਹ ਟੈਂਕੀ ਬਣ ਰਹੀ ਹੈ, ਦੇਖੋ ਵਾਟਰ ਟੈਂਕ, ਬਿਲਕੁਲ ਇਹਦੇ ਨਾਲ ਨਗਰ ਨਿਗਮ ਪਟਿਆਲਾ ਦਾ ਦਫ਼ਤਰ ਪੈਂਦਾ, ਪਰ ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਇੰਜ ਲੱਗਦਾ ਵੀ ਜਿਵੇਂ ਪਟਿਆਲਾ ਸ਼ਹਿਰ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ। ਬਸ ਕਹਿਣ ਨੂੰ ਸ਼ਾਹੀ ਸ਼ਹਿਰ ਪਟਿਆਲਾ ਹੈ ਕਿ ਇਹ ਪਟਿਆਲਾ ਸ਼ਾਹੀ ਸ਼ਹਿਰ ਹੈ, ਪਰ ਇਸ 'ਚ ਸ਼ਾਹੀ ਸ਼ਹਿਰ ਵਰਗੀ ਕੋਈ ਗੱਲ ਨਹੀਂ, ਨਾ ਕੋਈ ਗ੍ਰੀਨਰੀ ਵਾਲੀ ਗੱਲ ਹੈ। ਹੁਣ ਕੀ ਨਗਰ ਨਿਗਮ ਇਸ ਕਾਈ ਨੂੰ ਕੀ ਕਹੇਗੀ ਵੀ ਹਰਿਆ ਭਰਿਆ ਸ਼ਹਿਰ ਹੈ, ਹਰਾ ਹਰਾ ਦਿਖ ਰਿਹਾ ਜੀ, ਅਸੀਂ ਹਰੇ ਵਾਈ ਕਰਕੇ ਨਹੀਂ ਇਹਨੂੰ ਸਾਫ਼ ਕੀਤਾ ਜੀ ਤਾਂ ਕਿ ਇਹ ਸ਼ਹਿਰ ਹਰਿਆ ਭਰਿਆ ਨਜ਼ਰ ਆਵੇ। ਵੀ ਨਗਰ ਨਿਗਮ ਦੀ ਬਿਲਡਿੰਗ ਦੇ ਪਿੱਛੇ ਜਾ ਰਹੀ ਡਰੇਨ ਤੋਂ ਹੀ ਹਰੇ ਭਰਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿਹੜੀ ਕਿ ਦੱਸਦੀ ਹੈ ਕਿ ਗੰਦਗੀ ਹੈ। ਦੋਸਤੋ, ਹਰਾ ਭਰੇ ਨਹੀਂ ਹੈ, ਇਹ ਗੰਦਗੀ ਹੈ, ਗੰਦਗੀ ਜਿਸ ਨਾਲ ਬਿਮਾਰੀਆਂ ਫੈਲ ਰਹੀਆਂ ਨੇ, ਲੋਕ ਮਰ ਰਹੇ ਨੇ, ਬਦਬੂ ਫੈਲਦੀ ਹੈ, ਗੈਸਾਂ ਨਿਕਲਦੀਆਂ ਨੇ, ਜਾਨਵਰ ਪਲਦੇ ਨੇ।
ਲੋਕਾਂ ਦਾ ਨੁਕਸਾਨ ਕਰਦੇ ਨੇ, ਸ਼ਹਿਰ 'ਚ ਹਾਹਾਕਾਰ ਮਚਦੀ ਹੈ, ਪਰ ਕੋਈ ਵੀ ਪੁੱਛਣ ਵਾਲਾ ਨਹੀਂ ਹੈ। ਤੁਸੀਂ ਨਗਰ ਨਿਗਮ ਦੇ ਦੇਖ ਲਓ ਹਾਲਾਤ ਕਿਸ ਤਰ੍ਹਾਂ ਦੇ ਨੇ। ਇਹਨਾਂ ਤੋਂ ਕੋਈ ਕੰਮ ਇੱਕ ਚੱਜ ਵੀ ਢੰਗ ਨਾਲ ਨਹੀਂ ਹੁੰਦਾ, ਸਫਾਈ ਹੁੰਦੀ ਹੈ, ਨਾ ਪੀਣ ਯੋਗ ਪਾਣੀ ਦਿੱਤਾ ਜਾਂਦਾ, ਨਾ ਸੜਕਾਂ ਦਿੱਤੀਆਂ ਜਾਂਦੀਆਂ ਨੇ, ਨਾ ਸਟਰੀਟ ਲਾਈਟਾਂ ਦਿੱਤੀਆਂ ਜਾਂਦੀਆਂ ਨੇ, ਨਾ ਸੀਵਰੇਜ ਦਾ ਠੀਕ ਪਾਣੀ ਹੈ, ਨਾ ਪਾਣੀ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰੋਪਰ ਪ੍ਰਬੰਧ ਹੈ। ਸਾਰੇ ਪਾਸੇ ਬੁਰਾ ਹਾਲ ਸ਼ਹਿਰ ਦਾ, ਜਿੰਨਾ ਕਹਿ ਲਓ ਓਨਾ ਇਹਨਾਂ ਨੇ ਕੀਤਾ ਹੋਇਆ ਹੈਗਾ। ਤਾਂ ਤੁਹਾਨੂੰ ਆਪ ਨੂੰ ਦੇਖਣਾ ਚਾਹੀਦਾ ਵੀ ਸਾਡੇ ਪ੍ਰਾਪਰਟੀ ਟੈਕਸ ਤੋਂ, ਸਾਡੇ ਕਾਊ ਸੈਸ ਤੋਂ, ਸਾਡੇ ਵਾਟਰ ਸਪਲਾਈ ਸੀਵਰੇਜ ਦੇ ਟੈਕਸ ਤੋਂ, ਸਾਡੇ ਮਕਾਨਾਂ ਦੇ ਨਕਸ਼ੇ ਪਾਸ ਕਰਨ ਦੇ ਟੈਕਸ ਤੋਂ ਇਹ ਲੋਕ ਜਿਹੜਾ ਪੈਸਾ ਸਾਡੇ ਤੋਂ ਟੈਕਸ ਦੇ ਰੂਪ 'ਚ ਲੈਂਦੇ ਨੇ, ਤਾਂ ਦੇਖੋ ਉਸ ਟੈਕਸ ਦੇ ਪੈਸੇ ਨਾਲ ਸਿਰਫ ਇਹ ਤਨਖਾਹਾਂ ਲੈਂਦੇ ਨੇ, ਕੰਮ ਨਹੀਂ ਕਰਦੇ ਕੋਈ, ਵਿਹਲੇ ਬੈਠੇ ਰਹਿੰਦੇ ਨੇ। ਦੇਖ ਲਓ ਕਿਆ ਹਾਲਾਤ ਕਰ ਦਿੱਤੇ ਇਹਨਾਂ ਨੇ ਸ਼ਹਿਰ ਦੇ। ਇਹਨਾਂ ਤੋਂ ਇਹਨਾਂ ਦੇ ਕੰਮਾਂ ਦੀ ਕਮਾਂਡ ਖੋਲ੍ਹਣੀ ਚਾਹੀਦੀ ਹੈ ਤੇ ਉਹਨਾਂ ਵਿਅਕਤੀਆਂ ਨੂੰ ਦੇ ਦੇਣੀ ਚਾਹੀਦੀ ਹੈ ਜਿਹੜੇ ਕੰਮ ਕਰਦੇ ਹੋਣ, ਨਹੀਂ ਤਾਂ ਇਹ ਪਟਿਆਲਾ ਸ਼ਹਿਰ ਨੂੰ ਉਜਾੜ ਕੇ ਰੱਖ ਦੇਣਗੇ। ਧੰਨਵਾਦ ਦੋਸਤੋ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।